ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰ ਨਗਤ ਮੇਰੀ ਜਲਨ ਭੋਜੀ ਸੀਤਲ ਹੋਏ ਮਨ ਆਂ ਸਤ ਗੁਰ ਕਾ ਦਰਸ਼ਨ ਪਾਏ ਜਿਉ ਸਤਨਾ ਸੇਵਾਹੀ ਗੁਰੂ ਸਾਹਿਬ ਜੀ ਮਾਗ ਮਜਨ ਸੰਗ ਸਾਧੂਆਂ ਤੋੜੀ ਕਰਿ ਈਸ਼ਨਾਨ ਹਰਿ ਕਾ ਨਾਮ ਧਿਆਏ ਸੋਣ ਸਵਨਾ ਨੂੰ ਕਰਦਾਨ ਮਾਗ ਮੱਜਨ ਸੰਗ ਸਾਧੂਆਂ ਢੋੜੀ ਕਰ ਈਸ਼ਾਨ ਹਰ ਕਾ ਨਾਮ ਧਿਆਏ ਸੋਣ ਸਵਨਾ ਨੂੰ ਕਰਦਾਨ जन्म कर्म मल उत्तर ते जाय गुमान काम क्रोध न मोहि बिन लोभ सुहन सच मार्ग चल उस्तत करे जहान 860 ਤੀਰਥ ਸਗਲ ਪੰਨ ਜੀਂ ਦਇਆ ਪਰਵਾਨ ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਜਿਨਾਂ ਮਿਲਿਆ ਪ੍ਰਭ ਆਪਨਾ ਲਾਲਕ ਤੈਨ ਕੋਰ ਬਾਨ माघ सुचे शेकाण्डीय जिन पूरा गुर मेहरवान जना मिलिया प्रभ आ नानक तेन है जिन पूरा गुर मेहरवान ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ